ਗੂਜਰੀ ਮਹੱਲਾ ਪੰਜਵਾ। ਗੁਰ ਪ੍ਰਸਾਦੀ ਪ੍ਰਭ ਧਿਆਇਆ ਗਈ ਸੰਕਾ ਟੂਟ। ਦੁਖ ਅਨੇਰਾ ਭੈ ਬਿਨਾਸੇ ਪਾਪ ਗਏ ਨਿਖੂਟ। ਗੁਰ ਪ੍ਰਸਾਦੀ ਪ੍ਰਭ ਧਿਆਇਆ ਗਈ ਸੰਕਾ ਟੂਟ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਗੂਜਰੀ ਰਾਗ ਦੇ ਵਿੱਚ ਕਿਰਪਾ ਕਰਦੇ ਹਨ ਕਿ ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਦੁਆਰਾ ਅਸੀਂ ਉਸ ਪ੍ਰਭੂ ਜੀ ਨੂੰ, ਸੁਆਮੀ ਜੀ ਨੂੰ ਧਿਆਉਣਾ ਕੀਤਾ ਹੈ। ਔਰ ਮਹਾਰਾਜ ਕਹਿੰਦੇ ਗਈ ਸੰਕਾ ਟੂਟ, ਅਰਥਾਤ ਕਿ ਸਾਡੇ ਅੰਦਰ ਦੀ ਸ਼ੰਕਾ ਜਿਹੜੀ ਉਹ ਟੁੱਟ ਗਈ, ਭਾਵ ਕਿ ਸਾਡੇ ਅੰਦਰ ਦਾ ਸੰਦੇਹ, ਅੰਦਰ ਦਾ ਸ਼ੱਕ ਜਿਹੜਾ ਨਿਵਰਤ ਹੋ ਗਿਆ। ਕਹਿੰਦੇ ਦੁੱਖ ਹਨੇਰਾ ਭੈ ਬਿਨਾਸੇ ਪਾਪ ਗਏ ਨਿਖੂਟ। ਇੱਕ ਤੇ ਸਾਡੇ ਅੰਦਰ ਦਾ ਦੁੱਖ ਵੀ ਜਾਂਦਾ ਰਿਹਾ ਮਹਾਰਾਜ ਕਹਿੰਦੇ ਪਰਮੇਸ਼ਰ ਨੂੰ ਧਿਆਉਣੇ ਦੇ ਨਾਲ, ਅਗਿਆਨਤਾ ਦਾ ਹਨੇਰਾ ਵੀ ਜਾਂਦਾ ਰਿਹਾ। ਔਰ ਭੈ ਬਿਨਾਸੇ ਅਰਥਾਤ ਕਿ ਸਾਡੇ ਅੰਦਰ ਦੇ ਜਿਹੜੇ ਡਰ ਭੈ ਸੀ ਉਹਨਾਂ ਦਾ ਵਿਨਾਸ਼ ਹੋ ਗਿਆ। ਔਰ ਮਹਾਰਾਜ ਕਹਿੰਦੇ ਪਾਪ ਗਏ ਨਿਖੂਟ, ਜਿਹੜੇ ਸਾਡੇ ਅੰਦਰ ਦੇ ਪਾਪ ਸਨ ਨਾ ਮਹਾਰਾਜ ਕਹਿੰਦੇ ਉਹ ਨਿਖੂਟ ਅਰਥਾਤ ਮੁੱਕ ਗਏ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਰ ਹਰ ਨਾਮ ਕੀ ਮਨ ਪ੍ਰੀਤ, ਮਿਲ ਸਾਧ ਬਚਨ ਗੋਬਿੰਦ ਧਿਆਏ ਮਹਾ ਨਿਰਮਲ ਰੀਤ। ਰਹਾਉ। ਹਰ ਹਰ ਨਾਮ ਕੀ ਮਨ ਪ੍ਰੀਤ, ਅਰਥਾਤ ਕਿ ਉਸ ਹਰੀ ਹਰੀ ਜੀ ਦੇ ਨਾਮ ਦੀ ਮਨ ਦੇ ਵਿੱਚ ਪ੍ਰੀਤ ਲੱਗੀ ਹੈ। ਕਹਿੰਦੇ ਮਿਲ ਸਾਧ ਬਚਨ ਗੋਬਿੰਦ ਧਿਆਏ, ਸਾਧੂਆਂ ਨੂੰ ਮਿਲ ਕੇ, ਸੰਤਾਂ ਨੂੰ ਮਿਲ ਕੇ ਉਹਨਾਂ ਦੇ ਬਚਨਾਂ ਦੇ ਦੁਆਰਾ ਗੋਬਿੰਦ ਜੀ ਨੂੰ ਧਿਆਉਣਾ ਕੀਤਾ। ਔਰ ਮਹਾਰਾਜ ਕਹਿੰਦੇ ਮਹਾ ਨਿਰਮਲ ਰੀਤ, ਅਰਥਾਤ ਕਿ ਸਭ ਤੋਂ ਜਿਹੜੀ ਪਵਿੱਤਰ ਰੀਤੀ ਹੈ ਨਾ ਉਹ ਭਾਈ ਇਹੀ ਹੈ ਕਿ ਸੰਤਾਂ ਦੇ ਬਚਨਾਂ ਦੇ ਦੁਆਰਾ ਗੋਬਿੰਦ ਜੀ ਨੂੰ ਧਿਆਉਣਾ, ਭਾਵ ਗੁਰਬਾਣੀ ਦੇ ਦੁਆਰਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰਨਾ, ਸਭ ਤੋਂ ਪਵਿੱਤਰ ਰੀਤੀ ਇਹੀ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਾਪ ਤਾਪ ਅਨੇਕ ਕਰਨੀ ਸਫਲ ਸਿਮਰਤ ਨਾਮ, ਕਰ ਅਨੁਗ੍ਰਹ ਆਪ ਰਾਖੇ ਪਏ ਪੂਰਨ ਕਾਮ।
ਜਾਪ ਤਾਪ ਅਨੇਕ ਕਰਣੀ। ਮਹਾਰਾਜ ਕਹਿੰਦੇ ਅਨੇਕਾਂ ਹੀ ਧਾਰਮਿਕ ਕਿਰਿਆਵਾਂ ਕੀਤੀਆਂ ਜਾਂਦੀਆਂ, ਜਿਵੇਂ ਮੰਤਰਾਂ ਦਾ ਜਾਪ ਕੀਤਾ ਜਾਂਦਾ ਹੈ। ਤਾਪ ਅਰਥਾਤ ਸਰੀਰ ਨੂੰ ਉਚੇਚੇ ਦੁੱਖ ਦਿੱਤੇ ਜਾਂਦੇ ਨੇ, ਪਰ ਜਿਹੜੀ ਸਭ ਤੋਂ ਸਫਲ ਕਰਨੀ ਹੈ ਨਾ, ਉਹ ਪਰਮੇਸ਼ਰ ਜੀ ਦੇ ਨਾਮ ਦਾ ਸਿਮਰਨ ਕਰਨਾ ਹੀ ਹੈ। ਸਫਲ ਸਿਮਰਤ ਨਾਮ, ਜਾਂ ਫਿਰ ਪਰਮੇਸ਼ਰ ਜੀ ਦੇ ਨਾਮ ਦੇ ਸਿਮਰਨ ਵਾਲੀ ਜਿਹੜੀ ਸਫਲੀ ਕਰਨੀ ਹੈ, ਜਿਹੜੀ ਫਲੀਭੂਤ ਹੋਣੇ ਵਾਲੀ ਕਰਨੀ, ਉਹਦੇ 'ਚ ਸਾਰੇ ਕਰਮਕਾਂਡ ਹੀ ਆ ਜਾਂਦੇ ਨੇ, ਜਾਪ ਤਾਪ ਵਗੈਰਾ ਆ ਜਾਂਦੇ ਨੇ। ਕਹਿੰਦੇ ਕਰ ਅਨੁਗ੍ਰਹ ਆਪ ਰਾਖੇ ਪੂ ਭਏ ਪੂਰਨ ਕਾਮ। ਕਰ ਅਨੁਗ੍ਰਹ ਆਪ ਰਾਖੇ ਅਰਥਾਤ ਕਿ ਦਇਆ ਕਰਕੇ, ਤਰਸ ਕਰਕੇ, ਰਹਿਮ ਕਰਕੇ, ਕਿਰਪਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਸਾਡੀ ਰਾਖੀ ਕਰਨੀ ਕੀਤੀ। ਔਰ ਭਏ ਪੂਰਨ ਕਾਮ ਅਰਥਾਤ ਕਿ ਸਾਡੇ ਸਾਰੇ ਕੰਮ ਹੀ ਪੂਰਨ ਹੋਏ, ਨੇਪਰੇ ਚੜ੍ਹੇ ਸਾਡੇ ਸਾਰੇ ਕੰਮ। ਸੋ ਅੱਗੋਂ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ ਆਪਣੇ ਬਚਨ ਦੇ, ਕਹਿੰਦੇ ਸਾਸੇ ਸਾਸੇ ਨਾ ਬਿਸਰ ਕਬਹੁ ਬ੍ਰਹਮ ਪ੍ਰਭ ਸਮਰੱਥ। ਗੁਣ ਅਨੇਕ ਰਸਨਾ ਕਿਆ ਬਖਾਨੈ ਅਗਨਤ ਸਦਾ ਅਕਥ। ਸਾਸੇ ਸਾਸੇ ਨਾ ਬਿਸਰ ਕਬਹੁ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਕਦੇ ਵੀ ਸਾਥੋਂ ਸਵਾਸ ਸਵਾਸ ਵਿਸਰ ਨਾ, ਬ੍ਰਹਮ ਪ੍ਰਭ ਸਮਰੱਥ। ਹੇ ਪਾਰ ਬ੍ਰਹਮ ਪਰਮੇਸ਼ਰ ਜੀ, ਹੇ ਪ੍ਰਭੂ ਜੀ, ਸੁਆਮੀ ਜੀ, ਹੇ ਸਾਰਾ ਕੁਝ ਕਰਨ ਦੇ ਸਮਰੱਥ ਵਾਹਿਗੁਰੂ ਜੀ, ਤੂੰ ਸਵਾਸ ਸਵਾਸ ਸਾਥੋਂ ਕਦੇ ਵੀ ਵਿਸਰਨਾ, ਸਵਾਸ ਸਵਾਸ ਚੇਤੇ ਦੇ ਵਿੱਚ ਰਹੋ ਸਾਡੇ। ਕਹਿੰਦੇ ਗੁਣ ਅਨੇਕ ਰਸਨਾ ਕਿਆ ਬਖਾਨੈ ਅਗਨਤ ਸਦਾ ਅਕਥ। ਗੁਣ ਅਨੇਕ, ਅਕਾਲ ਪੁਰਖ ਵਾਹਿਗੁਰੂ ਜੀ ਤੁਹਾਡੇ ਗੁਣ ਤੇ ਅਨੇਕਾਂ ਹੀ ਨੇ। ਰਸਨਾ ਕਿਆ ਬਖਾਨੈ, ਸਾਡੀ ਇੱਕੋ ਰਸਨਾ ਇੱਕੋ ਜੀਭਾ ਭਲਾ ਕੀ ਵਖਿਆਣ ਕਰ ਸਕਦੀ ਤੁਹਾਡੇ ਅਨੇਕਾਂ ਗੁਣਾਂ ਦਾ। ਅਗਨਤ ਸਦਾ ਅਕਥ। ਮਹਾਰਾਜ ਕਹਿੰਦੇ ਤੂੰ ਤੇ ਅਣਗਿਣਤ ਹੈ, ਤੂੰ ਸਦਾ ਹੀ ਅਕਥ ਹੈ, ਕਥਨੀ ਤੋਂ ਰਹਿਤ ਹੈ, ਤੁਹਾਡੀ ਗਿਣਤੀ ਨਹੀਂ ਹੋ ਸਕਦੀ, ਤੁਹਾਡੀ ਕਥਾ ਨਹੀਂ ਹੋ ਸਕਦੀ ਮਹਾਰਾਜ ਜੀ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਦੀਨਾ ਦਰਦ ਨਿਵਾਰ ਤਾਰਣ ਦਇਆਲ ਕਿਰਪਾ ਕਰਣਾ। ਅਟਲ ਪਦਵੀ ਨਾਮ ਸਿਮਰਣ ਦ੍ਰਿੜ ਨਾਨਕ ਹਰ ਹਰ ਸਰਣ। ਦੀਨਾ ਦਰਦ ਨਿਵਾਰ ਤਾਰਣ ਅਰਥਾਤ ਕਹਿ ਤਾਰਣ ਅਰਥਾਤ ਬੇੜਾ ਰੂਪ ਪਰਮੇਸ਼ਰ ਜੀ, ਸੰਸਾਰ ਸਮੁੰਦਰ ਤੋਂ ਤਾਰਨ ਵਾਲੇ ਵਾਹਿਗੁਰੂ ਜੀ, ਤੁਸੀਂ ਦੀਨ ਦਰਦ ਨਿਵਾਰ, ਸਾਡੇ ਗਰੀਬਾਂ ਦੇ ਦਰਦਾਂ ਨੂੰ ਨਿਵਾਰਨਾ ਕਰੋ ਮਹਾਰਾਜ ਜੀ, ਜਾਂ ਗਰੀਬਾਂ ਦੇ ਦੁੱਖਾਂ ਨੂੰ ਦੂਰ ਕਰਨੇ ਵਾਲੇ ਜਿਹੇ ਤਾਰਨ ਬੇੜਾ ਰੂਪ ਦਇਆਲ ਕਿਰਪਾ ਕਰਨ, ਹੇ ਦਇਆ ਦੇ ਘਰ ਕਿਰਪਾ ਕਰਨ ਦੇ ਸਮਰੱਥ ਕਿਰਪਾ ਕਰਨੇ ਵਾਲੇ ਮਹਾਰਾਜ ਜੀ। ਕਹਿੰਦੇ ਅਟਲ ਪਦਵੀ ਨਾਮ ਸਿਮਰਨ ਦ੍ਰਿੜ ਨਾਨਕ ਹਰ ਹਰ ਸਰਣ।
ਅਟਲ ਪਦਵੀ ਨਾਮ ਸਿਮਰਨ। ਮਹਾਰਾਜ ਕਹਿੰਦੇ ਅਟਲ ਪਦਵੀ ਕੇਵਲ ਇੱਕੋ ਹੀ ਹੈ, ਅਚਲ ਜਾਂ ਅਹਿਲ ਪਦਵੀ ਤੇ ਕੇਵਲ ਇਹੋ ਹੀ ਹੈ ਕਿ ਪਰਮੇਸ਼ਰ ਜੀ ਦੇ ਨਾਮ ਦਾ ਸਿਮਰਨ ਕਰੋ ਭਾਈ। ਪਰਮੇਸ਼ਰ ਜੀ ਦੇ ਨਾਮ ਦਾ ਸਿਮਰਨ ਕਰਿਆ ਹੀ ਮਹਾਰਾਜ ਕਹਿੰਦੇ ਧਰੂ ਜੀ ਵਾਂਗੂ ਅਟਲ ਪਦਵੀ ਮਿਲਦੀ ਹੈ। ਸੋ ਇਸ ਕਰਕੇ ਦ੍ਰਿੜ ਨਾਨਕ ਹਰ ਹਰ ਸਰਣ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਮੈਂ ਉਸ ਹਰੀ ਹਰੀ ਦੀ ਸ਼ਰਨ ਦੇ ਵਿੱਚ ਪੈ ਕੇ ਨਾਮ ਦੇ ਸਿਮਰਨ ਨੂੰ ਦ੍ਰਿੜ ਕਰਨਾ ਕਰਦਾ ਹਾਂ। ਗੂਜਰੀ ਮਹੱਲਾ ਪੰਜਵਾ। ਅਹੰ ਬੁੱਧ ਬਹੁ ਸਗਨ ਮਾਇਆ ਮਹਾ ਦੀਰਘ ਰੋਗ। ਹਰ ਨਾਮ ਔਖਦ ਗੁਰ ਨਾਮ ਦੀਨੋ ਕਰਣ ਕਾਰਣ ਜੋਗ। ਅਹੰ ਬੁੱਧ ਬਹੁ ਸਗਨ ਮਾਇਆ, ਇਹ ਜਿਹੜੀ ਹੰਕਾਰ ਵਾਲੀ ਬੁੱਧੀ ਹੈ ਨਾ, ਮਹਾਰਾਜ ਕਹਿੰਦੇ ਮਾਇਆ ਦਾ ਬਹੁਤ ਸੰਘਣਾ ਰੂਪ ਹੈ, ਬੜਾ ਗੂੜਾ ਰੂਪ ਹੈ ਮਾਇਆ ਦਾ। ਮਹਾ ਦੀਰਘ ਰੋਗ ਤੇ ਮਾਨੋ ਬਹੁਤ ਲੰਮੇਰਾ ਰੋਗ ਹੈ ਇਹ ਅਹੰ ਬੁੱਧ ਜਾਂ ਹੰਕਾਰ ਵਾਲੀ ਬੁੱਧੀ ਜਾਂ ਹਉਮੈ, ਜਿਵੇਂ ਪਾਤਸ਼ਾਹ ਕਹਿੰਦੇ ਨਾ ਹਉਮੈ ਦੀਰਘ ਰੋਗ ਹੈ। ਔਰ ਮਹਾਰਾਜ ਕਹਿੰਦੇ ਇਹਦੀ ਦਵਾਈ ਕੀ ਹੈ? ਕਹਿੰਦੇ ਹਰ ਨਾਮ ਔਖਦ ਗੁਰ ਨਾਮ ਦੀਨੋ ਕਰਣ ਕਾਰਣ ਜੋਗ। ਹਰ ਨਾਮ ਔਖਦ ਗੁਰ ਨਾਮ ਦੀਨੋ, ਤੇ ਹਰੀ ਦਾ ਨਾਮ ਹੀ ਔਖਦੀ ਹੈ ਇਹਦੀ ਹਉਮੈ ਰੂਪੀ ਰੋਗ ਨੂੰ ਕੱਟਣ ਦੇ ਲਈ। ਗੁਰ ਨਾਮ ਦੀਨੋ, ਗੁਰੂ ਮਹਾਰਾਜ ਜੀਆਂ ਨੇ ਸਾਨੂੰ ਨਾਮ ਦੀ ਦਾਤ ਬਖਸ਼ੀ ਹੈ। ਕਿਹਦੇ ਨਾਮ ਦੀ? ਕਰਨ ਕਾਰਣ ਜੋਗ, ਜਿਹੜਾ ਕਾਰਨ ਅਰਥਾਤ ਜਗਤ ਨੂੰ ਕਰਨ ਭਾਵ ਪੈਦਾ ਕਰਨ ਦੇ ਸਮਰੱਥ ਹੈ, ਸੰਸਾਰ ਨੂੰ ਬਣਾਉਣ ਦੇ ਸਮਰੱਥ ਹੈ ਜਿਹੜਾ, ਉਹਦੇ ਨਾਮ ਦੀ ਦਵਾਈ ਬਖਸ਼ੀ ਹਉਮੈ ਰੂਪੀ ਰੋਗ ਨੂੰ ਕੱਟਣ ਦੇ ਲਈ ਪਾਤਸ਼ਾਹ ਜੀ ਨੇ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਨ ਤਨ ਬਾਛੀਐ ਜਨ ਧੂਰ, ਕੋਟ ਜਨਮ ਕੇ ਲਹੈ ਪਾਤਕ ਗੋਬਿੰਦ ਲੋਚਾ ਪੂਰ। ਰਹਾਉ। ਮਨ ਤਨ ਬਾਛੀਐ ਜਨ ਧੂਰ, ਮਨ ਕਰਕੇ ਵੀ ਤੇ ਤਨ ਕਰਕੇ ਵੀ ਮੰਗੀਏ ਲੋੜੀਏ ਕੀ ਜਨ ਧੂਰ, ਜਨਾਂ ਦੀ ਧੂੜੀ, ਹਰੀ ਦੇ ਦਾਸਾਂ ਦੀ, ਗੁਰਮੁਖਾਂ ਗੁਰੂ ਪਿਆਰਿਆਂ ਦੇ ਚਰਨਾਂ ਦੀ ਧੂੜ ਮੰਗੀਏ ਹਰੀ ਦੇ ਦਰ ਤੋਂ ਭਾਈ, ਮਨ ਕਰਕੇ ਵੀ ਤੇ ਤਨ ਕਰਕੇ ਵੀ। ਇਹਦੇ ਨਾਲ ਕੀ ਹੁੰਦਾ? ਮਹਾਰਾਜ ਕਹਿੰਦੇ ਕੋਟ ਜਨਮ ਕੈ ਲਹੈ ਪਾਤਕ ਗੋਬਿੰਦ ਲੋਚਾ ਪੂਰ। ਰਹਾਉ। ਹੇ ਗੋਬਿੰਦ ਜੀ, ਹੇ ਹਰੀ ਜੀ, ਹੇ ਸ੍ਰਿਸ਼ਟੀ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ, ਸਾਡੀ ਲੋਚਾ ਪੂਰੀ ਕਰੋ, ਸਾਨੂੰ ਗੁਰਮੁਖਾਂ ਦੇ ਚਰਨਾਂ ਦੀ ਧੂੜ ਬਖਸ਼ੋ, ਤਾਂ ਜੋ ਮਹਾਰਾਜ ਕਹਿੰਦੇ ਕੋਟ ਜਨਮ ਕੇ ਲਹੈ ਪਾਤਿਕ, ਕਰੋੜਾਂ ਹੀ ਜਨਮਾਂ ਦੇ ਕਮਾਏ ਹੋਏ ਸਾਡੇ ਪਾਪ ਕਰਮ ਸਾਡੇ ਮਨ ਤੋਂ ਲਹਿ ਜਾਣ, ਸਾਨੂੰ ਹਰੀ ਜੀ ਆਪਣੇ ਦਾਸਾਂ ਦੇ ਚਰਨਾਂ ਦੀ ਧੂੜ ਬਖਸ਼ੋ, ਸਾਡੀ ਲੋਚਾ ਪੂਰੀ ਕਰੋ ਜੀ। ਸੋ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਆਦਿ ਅੰਤੇ ਮਧ ਆਸਾ ਕੂਕਰੀ ਬਿਕਰਾਲ।
ਗੁਰ ਗਿਆਨ ਕੀਰਤਨ ਗੋਬਿੰਦ ਰਮਣੰ ਕਾਟੀਐ ਜਮ ਜਾਲ। ਆਦਿ ਅੰਤੇ ਮਧ ਆਸਾ ਕੂਕਰੀ ਬਿਕਰਾਲ। ਮਹਾਰਾਜ ਕਹਿੰਦੇ ਜੀਵਨ ਕਾਲ ਦੇ ਆਦਿ ਅਰਥਾਤ ਆਰੰਭ ਦੇ ਵਿੱਚ ਬਾਲ ਅਵਸਥਾ ਦੇ ਦੌਰਾਨ ਵੀ, ਔਰ ਅੰਤੇ ਅਰਥਾਤ ਅਖੀਰ ਦੇ ਵਿੱਚ ਬੁਢਾਪੇ ਦੀ ਅਵਸਥਾ ਦੇ ਵਿੱਚ ਵੀ, ਔਰ ਮੱਧ ਅਰਥਾਤ ਕਿ ਜੀਵਨ ਕਾਲ ਦੇ ਦੌਰਾਨ ਤਰੁਣ ਅਵਸਥਾ ਦੇ ਵਿੱਚ, ਜਵਾਨ ਅਵਸਥਾ ਦੇ ਵਿੱਚ ਵੀ ਇਹ ਜਿਹੜੀ ਆਸਾ ਹੈ ਨਾ, ਮਹਾਰਾਜ ਕਹਿੰਦੇ ਕੂਕਰੀ ਬਿਕਰਾਲ, ਬਹੁਤ ਬਿਕਰਾਲ ਕੂਕਰੀ ਹੋ ਕੇ ਜੀਵ ਨੂੰ ਚੰਬੜੀ ਰਹਿੰਦੀ ਹੈ ਸਾਰੇ ਜੀਵਨ ਕਾਲ ਦੇ ਦੌਰਾਨ ਹੀ। ਮਹਾਰਾਜ ਕਹਿੰਦੇ ਗੁਰ ਗਿਆਨ ਕੀਰਤਨ ਗੋਬਿੰਦ ਰਮਣੰ ਕਾਟਿਆ ਜਮ ਜਾਲ। ਗੁਰ ਗਿਆਨ ਕੀਰਤਨ ਗੋਬਿੰਦ ਰਮਣੰ, ਗੁਰੂ ਮਹਾਰਾਜ ਜੀਆਂ ਤੋਂ ਗਿਆਨ ਦੀ ਪ੍ਰਾਪਤੀ ਕਰਕੇ ਗੋਬਿੰਦ ਜੀ ਦੇ ਕੀਰਤਨ ਦਾ ਰਮਣ ਕਰਨਾ, ਕੀਰਤਨ ਦਾ ਉਚਾਰਨ ਕਰਨਾ, ਜੇ ਇਹ ਕਾਰਜ ਕਰਨਾ ਕਰੀਏ ਤਾਂ ਮਹਾਰਾਜ ਕਹਿੰਦੇ ਕਾਟੀਆ ਜਮ ਜਾਲ, ਤੇ ਜਮਾਂ ਦੇ ਜਾਲ ਨੂੰ ਕੱਟ ਦੇਵੀਦਾ। ਇਹ ਬਿਕਰਾਲ ਕੂਕਰੀ ਜਿਹੜੀ ਆਸਾ ਰੂਪੀ ਭਾਈ ਇਹਨੂੰ ਕੱਟ ਦੇਵੀਦਾ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਾਮ ਕਰੋਧ ਲੋਭ ਮੋਹ ਮੂਠੇ ਸਦਾ ਆਵਾ ਗਵਣ, ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ ਮਿਟਤ ਜੋਨੀ ਭਵਨ। ਕਾਮ ਕਰੋਧ ਲੋਭ ਮੋਹ ਮੂਠੇ, ਤੇ ਜਿਹੜੇ ਮਨਮੁਖ ਕਾਮ ਕ੍ਰੋਧ ਲੋਭ ਮੋਹ ਦੁਆਰਾ ਠੱਗੇ ਗਏ, ਲੁੱਟੇ ਗਏ, ਮਹਾਰਾਜ ਕਹਿੰਦੇ ਸਦਾ ਆਵਾਗਵਨ, ਉਹ ਸਦਾ ਆਵਾਗਵਨ ਦੇ ਵਿੱਚ ਹੀ ਪਏ ਰਹਿੰਦੇ ਨੇ, ਜੰਮਣ ਮਰਨ ਦੇ ਗੇੜ ਦੇ ਵਿੱਚ ਹੀ ਫਸੇ ਰਹਿੰਦੇ ਨੇ, ਚੁਰਾਸੀ ਕੱਟੀ ਨਹੀਂ ਜਾਂਦੀ ਉਹਨਾਂ ਦੀ। ਕਹਿੰਦੇ ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ ਮਿਟਤ ਜੋਨੀ ਭਵਨ। ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ, ਪ੍ਰਭੂ ਜੀ ਦੀ ਪ੍ਰੇਮਾ ਭਗਤੀ ਕਰਕੇ ਗੋਪਾਲ ਜੀ ਦਾ ਸਿਮਰਨ ਕਰਨਾ ਜਿਹੜਾ ਨਾ, ਇਹਦੇ ਨਾਲ ਹੀ ਮਹਾਰਾਜ ਕਹਿੰਦੇ ਮਿਟਤ ਜੋਨੀ ਭਵਨ, ਤਰ੍ਹਾਂ ਤਰ੍ਹਾਂ ਦੀਆਂ ਜੋਨੀਆਂ ਦੇ ਵਿੱਚ ਜਿਹੜਾ ਭਰਮਣ ਹੈ ਨਾ ਉਹ ਮਿਟ ਜਾਂਦਾ ਹੈ, ਤਰ੍ਹਾਂ ਤਰ੍ਹਾਂ ਦੀਆਂ ਜੋਨੀਆਂ ਦੇ ਵਿੱਚ ਜਿਹੜੀ ਭਟਕਣਾ ਉਹ ਮੁੱਕ ਜਾਂਦੀ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦਾ ਮਿੱਤਰ ਪੁੱਤਰ ਕਲੱਤਰ ਸੁਰ ਰਿੱਧ ਤੀਨ ਤਾਪ ਜਲੰਤ, ਜਪ ਰਾਮ ਰਾਮਾ ਦੁਖ ਨਿਵਾਰੇ ਮਿਲੈ ਹਰ ਜਨ ਸੰਤ। ਮਿੱਤਰ ਪੁੱਤਰ ਕਲੱਤਰ ਸੁਰ ਰਿੱਧ, ਚਾਹੇ ਮਿੱਤਰ ਨੇ ਜੀਵ ਦੇ, ਚਾਹੇ ਪੁੱਤਰ ਨੇ, ਚਾਹੇ ਕਲੱਤਰ ਇਸਤਰੀ ਹੈ, ਚਾਹੇ ਸੁਰ ਰਿੱਧ ਅਰਥਾਤ ਕੇ ਸੁਹਿਰਦ ਮਿੱਤਰ ਨੇ, ਜਿਗਰੀ ਯਾਰ ਨੇ, ਇਹਨਾਂ ਦੇ ਮੋਹ ਦੇ ਵਿੱਚ ਗਲਤਾਨ ਜਿਹੜਾ ਜੀਵ ਹੈ ਨਾ, ਤੀਨ ਤਾਪ ਜਲੰਤ, ਤਿੰਨਾਂ ਤਾਪਾਂ ਦੇ ਵਿੱਚ ਜਲਦਾ ਹੀ ਰਹਿੰਦਾ, ਆਧੀਆਂ ਵਿਆਧੀਆਂ ਉਪਾਧੀਆਂ ਦੇ ਵਿੱਚ ਸੜਦਾ ਹੀ ਰਹਿੰਦਾ। ਜਾਂ ਫਿਰ ਰਿਸ਼ਤੇ ਨਾਤੇਦਾਰ ਤੇ ਵਿਚਾਰੇ ਆਪ ਤਿੰਨਾਂ ਤਾਪਾਂ ਦੇ ਵਿੱਚ ਸੜਦੇ ਨੇ, ਨੇ ਜੀਵ ਦਾ ਕਸ਼ਟ ਕੀ ਕੱਟਣਾ। ਕਹਿੰਦੇ ਜਪ ਰਾਮ ਰਾਮਾ ਦੁੱਖ ਨਿਵਾਰੇ ਮਿਲੈ ਹਰ ਜਨ ਸੰਤ। ਤੇ ਇਹਨਾਂ ਰਿਸ਼ਤੇ ਨਾਤੇਦਾਰਾਂ ਦੇ ਮੋਹ ਦੀ ਬਜਾਏ ਜੇ ਕਿਤੇ ਹਰੀ ਜਨ ਔਰ ਹਰੀ ਦੇ ਸੰਤ ਮਿਲ ਪੈਣ ਨਾ, ਤੇ ਮਹਾਰਾਜ ਕਹਿੰਦੇ ਜਪ ਕੇ ਰਾਮ ਰਾਮ ਨੂੰ ਜਿਹੜਾ ਦੁੱਖ ਦੂਰ ਹੋ ਜਾਂਦਾ। ਭਾਈ ਜਪ ਰਾਮ ਰਾਮਾ ਦੁੱਖ ਨਿਵਾਰੇ ਮਿਲਾ ਹਰ ਜਨ ਸੰਤ, ਜੇ ਹਰੀ ਦੇ ਜਨ ਤੇ ਹਰੀ ਦੇ ਸੰਤ ਮਿਲ ਪੈਣ ਤੇ ਜਪ ਕੇ ਰਾਮ ਰਾਮ ਨੂੰ ਦੁੱਖਾਂ ਨੂੰ ਨਿਵਾਰ ਲਈਦਾ, ਦੂਰ ਕਰ ਲਈਦਾ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਰਬ ਵਿਦ ਭ੍ਰਮ ਤੇ ਪੁਕਾਰ ਹੈ ਕਤ ਹੈ ਨਾਹੀ ਛੋਟ। ਹਰ ਚਰਨ ਸਰਣ ਅਪਾਰ ਪ੍ਰਭ ਕੈ ਦ੍ਰਿੜ ਗਹੀ ਨਾਨਕ ਓਟ। ਸਰਬ ਬਿਦ ਭ੍ਰਮ ਤੇ ਪੁਕਾਰ ਹੈ ਕਤਹ ਨਾਹੀ ਛੋਟ। ਸਾਰੀਆਂ ਵਿਧੀਆਂ ਦੇ ਨਾਲ ਭਟਕ ਭਟਕ ਕੇ, ਭਰਮ ਭਰਮ ਕੇ, ਪੁਕਾਰਾਂ ਕਰ ਕਰਕੇ ਵੇਖ ਲਈਆਂ। ਮਹਾਰਾਜ ਕਹਿੰਦੇ ਕਤਹ ਨਾਹੀ ਛੋਟ, ਕਿਤੇ ਵੀ ਭਾਈ ਛੁਟਕਾਰਾ ਨਹੀਂ, ਕਿਤੇ ਵੀ ਬੰਦ ਖਲਾਸੀ ਨਹੀਂ। ਕਹਿੰਦੇ ਹਰ ਚਰਨ ਸਰਣ ਅਪਾਰ ਪ੍ਰਭ ਕੇ ਦ੍ਰਿੜ ਗਹੀ ਨਾਨਕ ਓਟ। ਹਰ ਚਰਨ ਸਰਣ ਅਪਾਰ ਪ੍ਰਭ ਕੇ, ਤੇ ਹੁਣ ਹਰੀ ਜੀ ਦੇ ਚਰਨਾਂ ਦੀ ਸ਼ਰਨ ਲਈ ਹੈ, ਅਪਾਰ ਪ੍ਰਭੂ ਦੇ ਚਰਨਾਂ ਦੀ ਸ਼ਰਨ ਲਈ ਹੈ। ਦ੍ਰਿੜ ਗਹੀ ਨਾਨਕ ਓਟ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਹੁਣ ਤੇ ਅਸੀਂ ਦ੍ਰਿੜ ਗਹੀ ਅਰਥਾਤ ਕਿ ਘੁੱਟ ਕੇ ਫੜੀ ਹੈ, ਐਨ ਪੱਕੇ ਹੱਥ ਪਾਏ ਨੇ, ਪੱਕੀ ਕਰਕੇ ਫੜੀ ਹੈ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੀ ਓਟ, ਦ੍ਰਿੜ ਗਹੀ ਨਾਨਕ ਓਟ। ਗੋਜਰੀ ਮਹੱਲਾ ਪੰਜਵਾ ਘਰ ਚੌਥਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਰਾਧ ਸ੍ਰੀ ਤਰ ਸਫਲ ਮੂਰਤ ਕਰਨ ਕਾਰਨ ਜੋਗ। ਗੁਣ ਰਮਣ ਸ਼ਰਵਣ ਅਪਾਰ ਮਹਿਮਾ ਫਿਰ ਨਾ ਹੋਤ ਬਿਯੋਗ। ਆਰਾਧ ਸ੍ਰੀ ਧਰ ਸਫਲ ਮੂਰਤ, ਮਹਾਰਾਜ ਕਹਿੰਦੇ ਉਹ ਸ੍ਰੀ ਧਰ ਅਰਥਾਤ ਮਾਇਆ ਨੂੰ ਧਾਰਨ ਕਰਨੇ ਵਾਲੇ ਮਾਇਆ ਦੇ ਪਤੀ ਪਰਮੇਸ਼ਰ ਜੀ ਦੀ ਆਰਾਧਨਾ ਕਰਨੀ ਕਰ। ਕਿਹੜੇ ਪਰਮੇਸ਼ਰ ਜੀ ਦੀ? ਸਫਲ ਮੂਰਤ ਅਰਥਾਤ ਕਿ ਜਿਹਦੀ ਮੂਰਤ ਹੀ ਸਫਲੀ ਆ, ਭਾਵ ਜਿਹਦੀ ਮੂਰਤ ਦੇ ਦਰਸ਼ਨ ਕਰਦਿਆਂ ਹੀ ਫਲ ਦੀ ਦਾਤ ਪ੍ਰਾਪਤ ਹੋ ਜਾਂਦੀ ਹੈ। ਕਹਿੰਦੇ ਕਰਨ ਕਾਰਨ ਜੋਗ, ਜਿਹੜਾ ਜਗਤ ਨੂੰ ਬਣਾਉਣੇ ਦੇ ਯੋਗ ਹੈ, ਸਮਰੱਥ ਹੈ। ਗੁਣ ਰਮਣ ਸ਼ਰਵਣ ਅਪਾਰ ਮਹਿਮਾ ਫਿਰ ਨਾ ਹੋਤ ਬਿਯੋਗ।
ਗੁਣ ਰਮਣ ਸ਼ਰਵਣ ਅਪਾਰ ਮਹਿਮਾ, ਅਰਥਾਤ ਕਿ ਜੇਕਰ ਕਿਤੇ ਤੂੰ ਆਪਣੀ ਰਸਨਾ ਦੇ ਨਾਲ ਉਹਦੇ ਗੁਣਾਂ ਦਾ ਰਮਣ ਕਰ ਲਵੇਂਗਾ, ਸਿਮਰਨ ਕਰ ਲਵੇਂਗਾ, ਅਤੇ ਸ਼ਰਵਣ ਅਪਾਰ ਮਹਿਮਾ, ਅਰਥਾਤ ਕਿ ਕੰਨਾਂ ਦੇ ਨਾਲ ਉਹਦੀ ਅਪਾਰ ਮਹਿਮਾ ਦਾ ਸਰਵਣ ਕਰ ਲਵੇਂਗਾ, ਤਾਂ ਮਹਾਰਾਜ ਕਹਿੰਦੇ ਫਿਰ ਨਾ ਹੋਤ ਬਿਯੋਗ, ਅਰਥਾਤ ਕਿ ਫਿਰ ਤੇਰਾ ਉਸ ਹਰੀ ਜੀ ਦੇ ਨਾਲੋਂ ਵਿਛੋੜਾ ਨਹੀਂ ਪਵੇਗਾ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਮਾਨਉ ਚਰਨਾਰ ਬਿੰਦ ਉਪਾਸ, ਕਾਲ ਕਲੇਸ਼ ਮਿਟੰਤ ਸਿਮਰਨ ਕਾਟ ਜਮਦੂਤ ਫਾਸ। ਰਹਾਉ। ਮਨ ਚਰਨਾਰ ਬਿੰਦ ਉਪਾਸ, ਹੇ ਮੇਰੇ ਮਨਾ, ਉਸ ਹਰੀ ਜੀ ਦੇ ਚਰਨਾਰ ਬਿੰਦ ਅਰਥਾਤ ਚਰਨ ਅਰਬਿੰਦ ਭਾਵ ਚਰਨ ਕਮਲਾਂ ਦੀ ਉਪਾਸ਼ਨਾ ਕਰਨੀ ਕਰ, ਭਗਤੀ ਕਰਨੀ ਕਰ। ਉਂਝ ਨੇੜੇ ਬਹਿਣ ਦੀ ਕਿਰਿਆ ਨੂੰ ਉਪਾਸ਼ਨਾ ਕਹਿੰਦੇ ਨੇ। ਤੂੰ ਹਰੀ ਜੀ ਦੀ ਉਪਾਸ਼ਨਾ ਕਰਨੀ ਕਰ, ਚਰਨਾਰ ਬਿੰਦ ਦੀ ਉਪਾਸ਼ਨਾ ਕਰਨੀ ਕਰ। ਇਹਦਾ ਲਾਭ ਕੀ ਹੋਵੇਗਾ? ਮਹਾਰਾਜ ਕਹਿੰਦੇ ਕਾਲ ਕਲੇਸ਼ ਮਿਟੰਤ ਸਿਮਰਨ ਕਾਟ ਜਮਦੂਤ ਫਾਸ। ਰਹਾਉ। ਕਾਲ ਕਲੇਸ਼ ਮਿਟੰਤ ਸਿਮਰਨ, ਉਸ ਹਰੀ ਜੀ ਦੇ ਨਾਮ ਦੇ ਸਿਮਰਨ ਦੇ ਸਦਕਾ ਮਹਾਰਾਜ ਕਹਿੰਦੇ ਕਲਾ ਕਲੇਸ਼ ਕੱਟੇ ਜਾਂਦੇ ਨੇ, ਝਗੜੇ ਫਸਾਦ ਮਿਟ ਜਾਂਦੇ ਨੇ। ਔਰ ਮਹਾਰਾਜ ਕਹਿੰਦੇ ਕਾਟ ਜਮਦੂਤ ਫਾਸ, ਤੇ ਉਹਦਾ ਸਿਮਰਨ ਕਰਕੇ ਤੂੰ ਜਮਦੂਤਾਂ ਦੀਆਂ ਫਾਹੀਆਂ ਨੂੰ ਕੱਟ ਲੈ ਭਾਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸਤਰ ਦਹਨ ਹਰ ਨਾਮ ਕਹਿਨ ਅਵਰ ਕਛ ਨ ਉਪਾਓ, ਕਰ ਅਨੁਗ੍ਰਹ ਪ੍ਰਭੂ ਮੇਰੇ ਨਾਨਕ ਨਾਮ ਸੁਆਓ। ਸਤਰ ਦਹਨ ਹਰ ਨਾਮ ਕਹਿਨ, ਵਿਕਾਰਾਂ ਰੂਪੀ ਸ਼ਤਰੂਆਂ ਜਾਂ ਸਥੂਲ ਸ਼ਤਰੂਆਂ ਦਾ ਜਿਹੜਾ ਦਹਨ ਹੈ ਨਾ, ਸਾੜਨਾ ਲੂਹਣਾ ਹੈ, ਉਹ ਪਤਾ ਕੀ ਹੈ? ਹਰ ਨਾਮ ਕਹਿਨ, ਹਰੀ ਦੇ ਨਾਮ ਨੂੰ ਕਹਿਣ ਦੇ ਨਾਲ, ਹਰੀ ਦੇ ਨਾਮ ਨੂੰ ਰਸਨਾ ਦੇ ਨਾਲ, ਉਚਾਰਨ ਦੇ ਨਾਲ ਸ਼ਤਰੂਆਂ ਦਾ ਦਹਨ ਹੋ ਜਾਂਦਾ, ਸ਼ਤਰੂ ਭਸਮ ਹੋ ਜਾਂਦੇ ਨੇ, ਲੂਸ ਜਾਂਦੇ ਨੇ। ਅਵਰ ਕਛ ਨਾ ਉਪਾਓ, ਤੇ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਹੋਰ ਕੋਈ ਉਪਾਅ ਨਹੀਂ ਜੇ ਸ਼ਤਰੂਆਂ ਦੇ ਦਹਨ ਕਰਨ ਦਾ, ਭਾਈ ਇੱਕੋ ਹੀ ਉਪਾਅ ਹਰੀ ਦੇ ਨਾਮ ਨੂੰ ਕਹਿਣਾ ਕਰੋ। ਕਹਿੰਦੇ ਕਰ ਅਨੁਗ੍ਰਹ ਪ੍ਰਭੂ ਮੇਰੇ ਨਾਨਕ ਨਾਮ ਸੁਆਓ। ਕਰ ਅਨੁਗ੍ਰਹ ਪ੍ਰਭੂ ਮੇਰੇ, ਹੇ ਮੇਰੇ ਪ੍ਰਭੂ ਜੀ ਸਾਡੇ ਤੇ ਕਿਰਪਾ ਕਰੋ, ਰਹਿਮ ਕਰੋ, ਬਖਸ਼ਿਸ਼ ਕਰੋ। ਨਾਨਕ ਨਾਮ ਸੁਆਓ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਸਾਡੇ ਜੀਵਨ ਦਾ ਸੁਆਓ ਅਰਥਾਤ ਸੁਆਰਥ ਪ੍ਰਯੋਜਨ ਜਾਂ ਲਕਸ਼ ਤਾਂ ਕੇਵਲ ਇੱਕ ਤੁਹਾਡਾ ਨਾਮ ਹੀ ਹੈ ਪਾਤਸ਼ਾਹ ਜੀ। ਸੋ ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸਰਨ ਕੋ ਦਾਤਾ ਦੁਖ ਭੰਜਨ ਸੁਖ ਰਾਏ, ਜਾਹਿ ਕਲੇਸ਼ ਮਿਟੇ ਪੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਤੂੰ ਸਮਰੱਥ ਸਰਨ ਕੋ ਦਾਤਾ, ਅਰਥਾਤ ਕਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਸਾਰਾ ਕੁਝ ਕਰਨੇ ਦੇ ਸਮਰੱਥ ਅਤੇ ਸਰਨ ਕੋ ਦਾਤਾ, ਅਰਥਾਤ ਕਿ ਸ਼ਰਨ ਆਇਆਂ ਨੂੰ ਸ਼ਰਨ ਦੇਣ ਦੇ ਯੋਗ ਹੈ। ਅਤੇ ਮਹਾਰਾਜ ਕਹਿੰਦੇ ਦੁੱਖ ਭੰਜਨ ਸੁਖ ਰਾਏ, ਦੁੱਖਾਂ ਦਾ ਵਿਨਾਸ਼ ਕਰਨੇ ਵਾਲਾ ਸੁੱਖਾਂ ਦਾ ਰਾਜਾ ਹੈ। ਕਹਿੰਦੇ ਜਾਹੇ ਕਲੇਸ਼ ਮਿਟੈ ਪੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਅਰਥਾਤ ਕਿ ਨਿਰਮਲ ਪ੍ਰਭੂ ਦੇ ਨਿਰਮਲ ਗੁਣਾਂ ਨੂੰ ਗਾਉਣ ਦੇ ਨਾਲ ਜਾਹੇ ਕਲੇਸ਼, ਕਲਾ ਕਲੇਸ਼ ਜਾਂਦੇ ਰਹਿੰਦੇ ਨੇ ਤੇ ਮਿਟੇ ਪੈ ਭਰਮਾ, ਸਾਡੇ ਅੰਦਰ ਦਾ ਭੈ ਤੇ ਭਰਮ ਅਰਥਾਤ ਸ਼ੱਕ ਦੁਬਿਧਾ ਵੀ ਮਿਟ ਜਾਂਦੀ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਗੋਬਿੰਦ ਤੁਝ ਬਿਨ ਅਵਰ ਨਾ ਠਾਉ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਗੋਬਿੰਦ ਤੁਝ ਬਿਨ ਅਵਰ ਨਾ ਠਾਉ। ਹੇ ਗੋਬਿੰਦ ਜੀ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਤੋਂ ਬਿਨਾਂ ਸਾਡਾ ਹੋਰ ਕੋਈ ਥਾਂ ਨਹੀਂ ਹੈ ਜੀ। ਕਹਿੰਦੇ ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਸੀਂ ਸਾਡੇ ਤੇ ਕਿਰਪਾ ਕਰੋ ਪਾਰ ਬ੍ਰਹਮ ਸੁਆਮੀ ਜੀ, ਅਸੀਂ ਤੁਹਾਡੇ ਨਾਮ ਨੂੰ ਜਪਣਾ ਕਰਦੇ ਹਾਂ ਮਹਾਰਾਜ ਜੀ, ਜਪੀ ਤੁਮਾਰਾ ਨਾਉ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਸਤਿਗੁਰ ਸੇਵ ਲੱਗੇ ਹਰ ਚਰਨੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਸਤਿਗੁਰ ਸੇਵ ਲੱਗੇ ਹਰ ਚਰਨੀ, ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਕੇ ਉਸ ਹਰੀ ਜੀ ਦੇ ਚਰਨੀ ਲੱਗੇ ਹਾਂ। ਅਤੇ ਮਹਾਰਾਜ ਕਹਿੰਦੇ ਵੱਡਾ ਭਾਗ ਲਿਵ ਲਾਗੀ, ਬਹੁਤ ਵੱਡਿਆਂ ਭਾਗਾਂ ਦੇ ਸਦਕਾ ਸਾਡੀ ਹਰੀ ਜੀ ਦੇ ਚਰਨਾਂ ਦੇ ਨਾਲ ਲਿਵ ਲੱਗੀ ਹੈ। ਕਹਿੰਦੇ ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਸਾਧ ਸਤਿਗੁਰੂ ਜੀਆਂ ਦਾ ਸੰਗ ਕਰਨਾ ਕੀਤਾ ਤੇ ਸਾਡਾ ਹਿਰਦੇ ਕੌਲ ਖਿੜਿਆ। ਔਰ ਮਹਾਰਾਜ ਕਹਿੰਦੇ ਦੁਰਮਤ ਬੁੱਧ ਤਿਆਗੀ, ਖੋਟੀ ਮੱਤ ਵਾਲੀ ਬੁੱਧੀ ਤਿਆਗ ਦਿੱਤੀ ਅਸੀਂ। ਕਹਿੰਦੇ ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਇਆਲਾ। ਆਪ ਤਰੈ ਸੰਗਤ ਸਭ ਉਧਰੈ, ਬਿਨਸੈ ਸਗਲ ਜੰਜਾਲਾ। ਆਠ ਪਹਿਰ ਹਰ ਕੇ ਗੁਣ ਗਾਵੈ, ਅਰਥਾਤ ਕਿ ਉਹ ਗੁਰਮੁਖ ਗੁਰੂ ਪਿਆਰੇ ਅੱਠੋਂ ਪਹਿਰ ਹਰੀ ਦੇ ਗੁਣਾਂ ਨੂੰ ਗਾਉਂਦੇ ਰਹਿੰਦੇ ਨੇ। ਅਤੇ ਸਿਮਰੈ ਦੀਨ ਦਇਆਲਾ, ਅਰਥਾਤ ਕਿ ਜਿਹੜੇ ਦੀਨ ਦਇਆਲ ਨੂੰ, ਦੀਨਾਂ ਤੇ ਦਇਆ ਕਰਨੇ ਵਾਲੇ ਪਰਮੇਸ਼ਰ ਜੀ ਨੂੰ ਸਿਮਰਦੇ ਹੀ ਰਹਿੰਦੇ ਨੇ ਨਾ। ਮਹਾਰਾਜ ਕਹਿੰਦੇ ਆਪ ਤਰੈ ਸੰਗਤ ਸਭ ਉਧਰੈ, ਬਿਨਸੈ ਸਗਲ ਜੰਜਾਲਾ।
ਆਪ ਤਰੈ ਸੰਗਤ ਸਭ ਉਧਰੈ। ਉਹ ਆਪ ਤੇ ਤਾਰੀ ਜਾਂਦੇ ਨੇ, ਉਹਨਾਂ ਦੇ ਸੰਗੀ ਸਾਥੀ ਵੀ ਸਾਰੇ ਉੱਧਰ ਜਾਂਦੇ ਨੇ, ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਨੇ। ਪਰ ਮਹਾਰਾਜ ਕਹਿੰਦੇ ਬਿਨਸੇ ਸਗਲ ਜੰਜਾਲਾ, ਅਰਥਾਤ ਕਿ ਸਾਰੇ ਜੰਜਾਲ ਅਰਥਾਤ ਬੰਧਨ ਕੱਟੇ ਜਾਂਦੇ ਨੇ, ਝਮੇਲੇ ਮੁੱਕ ਜਾਂਦੇ ਨੇ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਹੈ ਪ੍ਰਭੂ ਜੀ, ਸੁਆਮੀ ਜੀ, ਮਾਲਕ ਜੀ, ਤੁਹਾਡੇ ਚਰਨਾਂ ਦਾ ਹੀ ਆਸਰਾ ਹੈ ਇੱਕ ਸਾਨੂੰ। ਓਤ ਪੋਤ ਪ੍ਰਭ ਸਾਥ, ਤੇ ਹੇ ਪ੍ਰਭੂ ਜੀ, ਤੁਸੀਂ ਤਾਣੇ ਪੇਟੇ ਵਾਂਗੂ ਸਾਡੇ ਅੰਗ ਸੰਗ ਜੇ, ਸਾਡੇ ਸਾਥ ਜੇ, ਸਾਡੇ ਨਾਲ ਜੇ। ਕਹਿੰਦੇ ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਹੇ ਪ੍ਰਭੂ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਪਏ ਹਾਂ, ਚਰਨਾਂ ਦੇ ਵਿੱਚ ਡਿੱਗੇ ਹਾਂ। ਔਰ ਦੇ ਰਾਖਿਓ ਹਰ ਹਾਥ, ਹਰੀ ਜੀ ਨੇ ਹੱਥ ਦੇ ਕੇ ਸਾਡੀ ਰੱਖਿਆ ਕਰਨੀ ਕੀਤੀ ਹੈ। ਕਹਿੰਦੇ ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।